ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਫਿਰ ਅਸੀਂ ਤੁਹਾਡੇ ਲਈ ਕੁੜੀਆਂ ਦੇ ਰਿਸ਼ਤਿਆਂ ਦੀ ਵੀਡੀਓ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਕੁੜੀਆਂ ਦੇ ਰਿਸ਼ਤੇ ਦੀ ਐਡ ਤੁਸੀਂ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ ਜੀ। ਐਡ ਵਿੱਚ ਤੁਸੀਂ ਆਪਣਾ ਨੰਬਰ ਵੀ ਪਵਾ ਸਕਦੇ ਹੋ ਜਾਂ ਫਿਰ ਸਾਡੇ ਨੰਬਰ ਰਾਹੀਂ ਵੀ ਐਡ ਪਵਾ ਸਕਦੇ ਹੋ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ ਦਾ ਰਿਸ਼ਤਾ, ਪਤਾ ਜਲੰਧਰ, ਕਾਸਟ ਬ੍ਰਾਹਮਣ, ਗੋਤ ਵਤਿਸ, ਮੋਹਿਤ ਮੋਹਿਤ ਗਿੱਲ, ਉਮਰ ਇਕੱਤੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਆਲ ਸਟੱਡੀ ਇਨ ਅਮਰੀਕਾ। ਭੈਣਾਂ ਦੋ ਨੇ ਜੀ, ਅਨਮੈਰਿਡ ਨੇ, ਅਮਰੀਕਾ ਪੀਆਰ ਨੇ। ਭਰਾ ਇੱਕ ਹੀ ਅਮਰੀਕਾ ਪੀਆਰ ਏ। ਪਿਤਾ ਟਰਾਂਸਪੋਰਟ ਵਰਕ, ਮਾਤਾ ਹਾਊਸਵਾਈਫ। ਕੰਮ ਏ ਜੀ ਕੁੜੀ ਅਮਰੀਕਾ ਵਿੱਚ ਸਰਕਾਰੀ ਟੀਚਰ ਏ ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ ਤੇ ਬ੍ਰਾਹਮਣ ਕਾਸਟ ਦਾ ਹੋਵੇ। ਨੰਬਰ ਨਾਲ ਦਿੱਤਾ ਗਿਆ ਹੈ ਜੀ ਪਰਿਵਾਰ ਦਾ, ਨੋਟ ਕਰੋ, ਪਲੱਸ ਚੌਦਾਂ ਜ਼ੀਰੋ ਇੱਕ ਚਾਰ ਇੱਕ ਛੇ ਛੇ ਚਾਰ ਇੱਕ ਚਾਰ। ਇਸ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਪਤਾ ਹੁਸ਼ਿਆਰਪੁਰ, ਕਾਸਟ ਜੱਟ ਸਿੱਖ, ਗੋਤ ਧਾਮੀ, ਉਮਰ ਬੱਤੀ ਸਾਲ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਏ, ਐਮਏ, ਪੀਜੀਡੀਸੀਏ। ਭਰਾ ਦੋ ਨੇ ਜੀ। ਕੰਮ ਬਾਰਾਂ ਕਿੱਲੇ ਜ਼ਮੀਨ ਏ। ਕੈਨੇਡਾ ਵਿਜ਼ਟਰ ਵੀਜ਼ੇ ਤੇ ਗਏ ਹਨ ਤੇ ਮੰਗ ਏ ਜੀ ਪਰਿਵਾਰ ਦੀ ਮੁੰਡਾ ਕੈਨੇਡਾ ਪੀਆਰ ਹੋਵੇ ਤੇ ਮੰਗਲੀਕ ਹੋਵੇ। ਨੰਬਰ ਨੋਟ ਕਰੋ ਜੀ, ਅੱਸੀ ਪੰਜ ਬਿਆਲੀ ਛਿਆਸੀ ਤਿੰਨ ਸੌ ਅਠਾਹਠ। ਇਸ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਪਤਾ ਬਠਿੰਡਾ, ਕਾਸਟ ਜੱਟ ਸਿੱਖ, ਉਮਰ ਇਕੱਤੀ ਦਸ ਉੱਨੀ ਸੌ ਸਤਾਨਵੇਂ, ਪੜ੍ਹਾਈ ਗ੍ਰੈਜੂਏਸ਼ਨ, ਕੱਦ ਪੰਜ ਫੁੱਟ ਚਾਰ ਇੰਚ, ਭਰਾ ਇੱਕ ਹੀ ਕੈਨੇਡਾ ਪੀਆਰ ਏ।
ਭੈਣ ਇੱਕ ਏ, ਗੌਰਮੈਂਟ ਜੌਬ ਤੇ ਆ। ਵਧੀਆ ਘਰ ਪਰਿਵਾਰ ਏ ਜੀ ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਐਨ ਆਰ ਆਈ ਹੋਵੇ, ਗੁਰਸਿੱਖ ਹੋਵੇ। ਤੇ ਨਾਲ ਦੋ ਨੰਬਰ ਨੋਟ ਦਿੱਤੇ ਗਏ ਆ ਜੀ, ਨੋਟ ਕਰੋ, ਸਤਾਨਵੇਂ ਸੱਤ ਪਚਾਨਵੇਂ ਤਰਤਾਲੀ ਚਾਰ ਸੌ ਉਣਹੱਤਰ। ਅਗਲਾ ਨੰਬਰ ਨੋਟ ਕਰੋ ਜੀ, ਚੁਰਾਨਵੇਂ ਇੱਕ ਸੌ ਸੱਤਰ ਸਤਾਨਵੇਂ ਸੱਤ ਸੌ ਬੱਤੀ। ਇਸ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅੰਮ੍ਰਿਤਧਾਰੀ, ਪਤਾ ਲੁਧਿਆਣਾ, ਕਾਸਟ ਮਹਿਰਾ, ਉਮਰ ਇਕੱਤੀ ਇੱਕ ਚੁਰਾਸੀ, ਪੜ੍ਹਾਈ ਬੀਏ, ਕੰਮ ਕੁੜੀ ਟੀਚਰ ਏ, ਪਿਤਾ ਐਕਸਪਾਇਰ ਨੇ, ਭੈਣ ਹੈ ਨਹੀਂ ਜੀ ਕੋਈ, ਭਰਾ ਵੀ ਹੈ ਨਹੀਂ। ਮੰਗ ਏ ਜੀ ਮੁੰਡਾ ਜੌਬ ਕਰਦਾ ਹੋਵੇ ਜਾਂ ਆਪਣਾ ਬਿਜ਼ਨਸ ਹੋਵੇ। ਮੰਗ ਏ ਜੀ ਪਰਿਵਾਰ ਦੀ, ਇਸ ਤੋਂ ਬਿਨਾਂ ਪਰਿਵਾਰ ਦੀ ਕੋਈ ਹੋਰ ਮੰਗ ਨਹੀਂ ਜੀ। ਨੰਬਰ ਨੋਟ ਕਰੋ ਜੀ, ਚੁਰਾਨਵੇਂ ਸੱਤ ਬਿਆਸੀ ਤਰਾਨਵੇਂ ਪੰਜ ਬਾਈ। ਇਸ ਨੰਬਰ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਰਮਨਪ੍ਰੀਤ ਕੌਰ, ਪਤਾ ਤਰਨਤਾਰਨ ਸਾਹਿਬ, ਕਾਸਟ ਐਸਸੀ, ਉਮਰ ਅਠਾਰਾਂ ਇੱਕ ਦੋ ਹਜ਼ਾਰ ਇੱਕ, ਪੜ੍ਹਾਈ ਕੰਪਿਊਟਰ ਦਾ ਕੋਰਸ ਕੀਤਾ ਹੋਇਆ ਜੀ, ਸਟਿਚਿੰਗ ਕਰਦੇ ਆ, I T I cosmetology ਕੀਤੀ ਹੋਈ ਏ। ਮੰਗ ਏ ਜੀ ਪਰਿਵਾਰ ਦੀ ਮੁੰਡੇ ਦਾ ਆਪਣਾ ਕਾਰੋਬਾਰ ਵਧੀਆ ਹੋਵੇ ਤੇ ਜਾਂ ਫਿਰ ਜੌਬ ਕਰਦਾ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ ਚੁਰਾਨਵੇਂ ਛੇ ਬਵੰਜਾ ਛਿਹੱਤਰ ਛੇ ਸੌ ਛਪੰਜਾ। ਇਸ ਨੰਬਰ ਤੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਕੌਰ, ਪਤਾ ਰੋਪੜ, ਕਾਸਟ ਜੱਟ ਸਿੱਖ, ਉਮਰ ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕੰਪਿਊਟਰ ਸਾਇੰਸ ਇੰਜੀਨੀਅਰਿੰਗ, ਭਰਾ ਇੱਕ ਏ ਜੀ। ਮੰਗ ਏ ਪਰਿਵਾਰ ਦੀ ਮੁੰਡਾ ਇਟਲੀ ਪੀਆਰ ਹੋਵੇ, ਸਿਰਫ ਜੱਟ ਫੈਮਿਲੀ ਤੋਂ ਹੋਵੇ। Short time divorced also accepted, Italy P R ਵਾਲੇ ਹੀ ਸੰਪਰਕ ਕਰਨ ਜੀ, ਮਾਝੇ ਵਾਲੇ ਕੰਟੈਕਟ ਨਾ ਕਰਨ ਜੀ। ਜਿਨ੍ਹਾਂ ਦਾ ਸ਼ਾਰਟ ਟਾਈਮ ਡਿਵੋਰਸ ਹੋਇਆ, ਉਹ ਵੀ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਨੇ ਜੀ। ਨੰਬਰ ਨੋਟ ਕਰੋ ਜੀ ਪਰਿਵਾਰ ਦਾ ਬਿਆਸੀ ਅੱਠ ਨੱਬੇ ਤਿਰਾਸੀ ਪੰਜ ਸੌ ਤਿੰਨ। ਇਸ ਨੰਬਰ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਯਾਦਵਿੰਦਰ ਕੌਰ, ਪਤਾ ਫਰੀਦਕੋਟ, ਕਾਸਟ ਬ੍ਰਾਹਮਣ, ਗੋਤ ਜੋਸ਼ੀ, ਕੱਦ ਪੰਜ ਫੁੱਟ ਛੇ ਇੰਚ, ਉਮਰ ਸਤਾਈ ਤਿੰਨ ਨੱਬੇ, ਜਨਮ ਦਾ ਟਾਈਮ ਚਾਰ ਵੱਜ ਕੇ ਪੰਜ ਮਿੰਟ ਏ ਐਮ, ਪੜ੍ਹਾਈ B A, M A, B Ed, MPhil। ਭਰਾ ਦੋ ਨੇ ਜੀ, ਇੱਕ ਮੈਰਿਡ ਏ ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਐਨ ਆਰ ਆਈ ਹੋਵੇ। ਨੰਬਰ ਨੋਟ ਕਰੋ ਜੀ, ਇਕਿਆਸੀ ਚਾਰ ਸੌ ਸੱਠ ਤੇਰਾਂ ਅੱਠ ਸੈਂਤੀ। ਇਸ ਨੰਬਰ ਤੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਇਹ ਸੀ ਜੀ ਸਾਡੇ ਅੱਜ ਦੇ ਕੁਝ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਕਰਕੇ, ਮੈਸੇਜ ਕਰਕੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਤੇ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਏ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਏ ਤਾਂ ਰਿਸ਼ਤਾ ਕਰਦੇ ਸਮੇਂ ਜਾਂ ਬਾਅਦ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਆ ਤੇ ਉਹ ਸਾਡੀ ਨਹੀਂ ਜ਼ਿੰਮੇਵਾਰੀ ਹੋਵੇਗੀ, ਉਸ ਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਜੀ। ਅਸੀਂ ਐਡ ਲਗਾਉਣੇ ਆ। ਕੁੜੀਆਂ ਦੇ ਰਿਸ਼ਤਿਆਂ ਦੀ ਐਡ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ ਜੀ ਤੇ ਐਡ ਦੇ ਵਿੱਚ ਤੁਸੀਂ ਆਪਣਾ ਨੰਬਰ ਵੀ ਪਵਾ ਸਕਦੇ ਹੋ ਜਾਂ ਫਿਰ ਸਾਡੇ ਨੰਬਰ ਦੇ ਰਾਹੀਂ ਐਡ ਪਵਾ ਸਕਦੇ ਹੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।